ਅੱਜ ਤੁਹਾਨੂੰ ਅਸੀਂ ਇੱਕ ਗੁਰਸਿੱਖ ਲੜਕੀ ਦੇ ਨਾਲ ਮਿਲਵਾਵਾਂਗੇ ਜੋ ਕਿ Punjab Police ਦੇ ਵਿੱਚ ਡਿਊਟੀ ਕਰਦੀ ਹੈ ਤੇ ਡਿਊਟੀ ਦੇ ਦੌਰਾਨ ਵੀ ਇਹਨਾਂ ਨੇ ਆਪਣੇ ਸਿਰ ਦੇ ਉੱਤੇ ਦੁਮਾਲਾ ਸਜਾਇਆ ਹੁੰਦਾ ਹੈ। ਇਹਨਾਂ ਦੀ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਆਪ ਮੁਹਾਰੇ ਮੂੰਹੋਂ ਬੋਲਦੀ ਪਈ ਹੈ ਕਿ ਸਿੱਖੀ ਦੇ ਨਾਲ ਇਹਨਾਂ ਨੂੰ ਕਿੰਨਾ ਕੁ ਪਿਆਰ ਹੈ।
ਗੁਰਦੁਆਰਾ ਸਾਹਿਬ ਮੇਰੇ ਫਾਦਰ ਸਾਹਿਬ Granthi Singh ਦੀ ਡਿਊਟੀ ਕਰਦੇ ਆ, ਨਾਲ ਢਾਡੀ ਜਥਾ ਉਹਨਾਂ ਦਾ ਮਨਜੀਤ ਸਿੰਘ ਆਜ਼ਾਦ ਦੇ ਨਾਮ ਤੋਂ। ਤੇ ਮੰਮਾ ਆ, ਦੋ ਛੋਟੀਆਂ ਸਿਸਟਰ ਹੈ ਤੇ ਬ੍ਰਦਰ ਹੈ ਸਭ ਤੋਂ ਛੋਟਾ।
ਤੁਸੀਂ ਅੰਮ੍ਰਿਤ ਕਦੋਂ ਛਕਿਆ, ਗੁਰੂ ਵਾਲੇ ਕਦੋਂ ਬਣੇ?
ਮੈਮ, ਮੈਨੂੰ ਹੋ ਗਏ 6 ਕੁ ਸਾਲ ਹੋ ਗਏ ਨੇ, ਹਾਂਜੀ। ਉਦੋਂ ਮੈਂ ਪਲੱਸ 1 'ਚ ਪੜ੍ਹਦੀ ਸੀਗੀ ਤੇ ਉਦੋਂ ਅਨੰਦਪੁਰ ਸਾਹਿਬ ਗਏ ਸੀ ਤੇ ਉੱਥੇ ਛਕਿਆ ਸੀ ਜੀ।
ਕਿ ਗੁਰਸਿੱਖ ਪਰਿਵਾਰ ਦੀ ਕੁੜੀ ਹੈ, Punjab Police 'ਚ ਜਾ ਰਹੀ ਹੈ, ਮਤਲਬ ਰਿਸ਼ਤੇਦਾਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਵੀ ਤੁਹਾਡਾ ਫੈਮਿਲੀ ਸਪੋਰਟ ਕਿੱਦਾਂ ਦਾ ਰਿਹਾ?
ਮੈਮ, ਫੈਮਿਲੀ ਸਪੋਰਟ ਤਾਂ ਬਹੁਤ ਵਧੀਆ ਰਿਹਾ। ਜਿੱਦਾਂ ਨਾ ਸਵੇਰੇ 6 ਵਜੇ ਅਸੀਂ ਇੱਥੇ ਆਧੀ ਖੂਹੀ ਦੇ ਲਾਗੇ ਰਹਿੰਦੇ ਸੀ। ਤੁਸੀਂ ਦੇਖੋ, ਸਵੇਰੇ 6 ਵਜੇ ਮੈਂ ਕਾਂਜਲੀ ਦੇ ਲਾਗੇ ਜਿਹੜੀ ਪੁਲਿਸ ਲਾਈਨ ਹੈ ਨਾ ਆਪਣੀ, ਉੱਥੇ ਜਾਣਾ ਤੇ ਕੋਈ ਰੋਕ ਟੋਕ ਨਹੀਂ ਕਿਸੇ ਪਾਸਿਓਂ ਨਹੀਂ, ਕਿ ਮਤਲਬ ਤੂੰ ਜਿੱਥੇ ਜਾਣਾ ਆ ਪ੍ਰੈਕਟਿਸ ਲਈ ਤੂੰ ਕਰ, ਜੇ ਤੈਨੂੰ ਐਗਜ਼ਾਮ ਲਈ ਟਿਊਸ਼ਨ ਦੀ ਲੋੜ ਆ ਤੂੰ ਉਹ ਵੀ ਕਰ, ਵੀ ਸਾਡੀ ਫੁੱਲ ਸਪੋਰਟ ਹੈ, ਵੀ ਕੱਲ੍ਹ ਨੂੰ ਕੁਛ ਮਤਲਬ ਬੱਚਾ ਨਾ ਇਹ ਸੋਚੇ ਕਿ ਮੈਂ ਰਹਿ ਗਿਆ ਇਸੇ ਚੀਜ਼ ਤੋਂ। ਤੇ ਫੈਮਿਲੀ ਵੱਲੋਂ ਤਾਂ ਕਦੀ ਕੋਈ ਪ੍ਰੋਬਲਮ ਨਹੀਂ ਆਈ ਜੀ। ਹੁਣ ਅਸੀਂ ਕਾਫੀ ਸਾਰੇ ਜਾਣੇ ਖੜ੍ਹੇ ਹੋਈਏ ਤਾਂ ਇੱਕ ਪਰਸਨੈਲਿਟੀ ਅਲੱਗ ਦਿਖਦੀ ਹੈ ਤੇ ਉਹਦੇ ਨਾਲ ਫਿਰ ਉਹ ਜ਼ਿਆਦਾ ਪ੍ਰਭਾਵ ਪੈਂਦਾ ਹੈ, ਜਿੱਦਾਂ ਅਲੱਗ ਉਹ ਜ਼ਿਆਦਾ ਅਲੱਗ ਖੁਸ਼ੀ ਮਿਲਦੀ ਹੈ।
ਮਤਲਬ ਜਦੋਂ ਤੁਹਾਡੀ ਡਿਊਟੀ ਲੱਗਦੀ ਹੈ ਤੇ ਲੋਕ ਤੁਹਾਨੂੰ ਦੁਮਾਲਾ ਦੇ ਕਰਕੇ, ਜਦੋਂ ਤੁਹਾਨੂੰ ਲੋਕ ਦੁਮਾਲੇ ਕਰਕੇ ਕੰਪਲੀਮੈਂਟਸ ਦਿੰਦੇ, ਤੁਹਾਨੂੰ ਕਿੱਦਾਂ ਦਾ ਲੱਗਦਾ, ਫੀਲ ਹੁੰਦਾ?
ਹਾਂਜੀ ਮੈਮ, ਬਹੁਤ ਵਧੀਆ ਫੀਲ ਹੁੰਦਾ ਹੈ। ਫਿਰ ਖੁਦ ਲਈ ਇੱਕ ਰਿਸਪੈਕਟ ਹੁੰਦੀ ਹੈ ਨਾ ਆਪਣੇ ਮਨ, ਸੈਲਫ ਰਿਸਪੈਕਟ ਮੈਮ ਉਹ ਵੱਧ ਜਾਂਦੀ ਆ ਆਪਣੇ ਖੁਦ ਦੇ ਅੰਦਰ ਜਿਹੜੀ ਆ ਉਹ ਚੀਜ਼, ਮਤਲਬ ਬਹੁਤ ਅੱਛਾ ਫੀਲ ਹੁੰਦਾ ਮੈਨੂੰ।
ਫਿਰ ਤੇ ਦੁਮਾਲਾ ਸਜਾਉਣ ਨੂੰ ਕਿੰਨਾ ਕੁ ਟਾਈਮ ਲੱਗਦਾ ਤੁਹਾਨੂੰ?
ਕਈ ਵੇਲੇ ਤਾਂ ਚਲੋ ਜਦੋਂ ਨਹੀਂ ਸੈੱਟ ਆਉਂਦਾ ਨਾ, ਕਈ ਵੇਲੇ ਅੱਧਾ ਅੱਧਾ ਘੰਟਾ ਲੱਗ ਜਾਂਦਾ ਆ, ਕਈ ਵੇਲੇ 10-15 ਮਿੰਟ ਹੋ ਜਾਂਦੇ ਆ ਹਨਾ। ਕਈ ਵੇਲੇ ਹੁੰਦਾ ਮੰਮਾ ਨਹੀਂ ਮੇਰੇ ਤੋਂ ਨਹੀਂ ਹੁੰਦਾ ਪਿਆ ਹੈਗਾ, ਤੇ ਉਸ ਟਾਈਮ ਥੋੜ੍ਹਾ ਟਾਈਮ ਲੱਗ ਜਾਂਦਾ, ਬਟ ਕਈ ਵਾਰੀ ਤਾਂ ਬਿਲਕੁਲ ਮਤਲਬ ਨਾ ਅੱਜ ਤਾਂ 7-8 ਮਿੰਟ ਲੱਗੇ ਨੇ, ਅੱਜ ਤਾਂ ਬਹੁਤ ਜਲਦੀ ਹੋ ਗਿਆ।
ਬਹੁਤ ਸਾਰੀਆਂ ਲੜਕੀਆਂ ਅੱਜ ਦੀ ਇਹ ਵੀਡੀਓ ਵੀ ਦੇਖ ਰਹੀਆਂ ਹੋਣਗੀਆਂ, ਕੀ ਤੁਹਾਡੇ ਵੱਲੋਂ ਖਾਸ ਤੌਰ ਦੇ ਉੱਪਰ ਸੁਨੇਹਾ ਹੈ?
ਮੈਮ, ਇਹ ਚੀਜ਼ ਹੈ ਕਿ ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਚਾਹ ਹੈ ਤਾਂ ਉਸਦੇ ਲਈ ਪੂਰੀ ਕੋਸ਼ਿਸ਼ ਕਰੋ, ਇੱਕ ਵਾਰੀ ਟਰਾਈ ਜ਼ਰੂਰ ਕਰੋ। ਕਦੇ ਵੀ ਇਹ ਨਾ ਸੋਚੋ ਕਿ ਮੈਂ ਕੁਝ ਕਰ ਨਹੀਂ ਸਕਦਾ, ਕਿਉਂਕਿ ਪਤਾ ਨਹੀਂ ਕੁਦਰਤ ਨੇ ਤੁਹਾਡੇ ਬਾਰੇ ਕੀ ਸੋਚ ਰੱਖਿਆ ਹੋਵੇ। ਹੁਣ ਮੈਨੂੰ ਇੱਛਾ ਸੀ ਤੇ ਮੈਂ ਉਸ ਚੀਜ਼ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਚਾਹੇ ਮੈਨੂੰ ਇਹ ਸੀਗਾ ਕਿ ਜੇ ਮੈਂ ਇਸ ਵਾਰੀ ਨਾ ਹੋ ਸਹੀ ਪਾਈ ਹੈ ਨਾ, ਵੀ ਇਸ ਵਾਰੀ ਨਾ ਭਰਤੀ ਹੋ ਪਾਈ ਤਾਂ ਕੋਈ ਗੱਲ ਨਹੀਂ, ਫਿਰ ਮੈਂ ਛੱਡ ਦੂੰਗੀ, ਬਟ ਇੱਕ ਵਾਰੀ ਟਰਾਈ ਜ਼ਰੂਰ ਕਰੋ, ਆਪਣੇ ਸੁਪਨਿਆਂ ਨੂੰ ਕਦੀ ਮਰਨ ਨਾ ਦਿਓ, ਕਿਉਂਕਿ ਜਿਹੜੀ ਚੀਜ਼ ਤੁਸੀਂ ਆਪਣੇ ਮਨ ਨਾਲ ਕਰਦੇ ਹੋ ਨਾ, ਉਸ 'ਚ ਚਾਹੇ ਤੁਹਾਨੂੰ ਜਿੰਨੀਆਂ ਮਰਜ਼ੀ ਔਕੜਾਂ ਆ ਜਾਣ, ਤੁਸੀਂ ਉਸ ਚੀਜ਼ ਨੂੰ ਪੂਰਾ ਜ਼ਰੂਰ ਕਰੋਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੁਰਖਾਬ ਮੀਡੀਆ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਅੱਜ ਤੁਹਾਨੂੰ ਅਸੀਂ ਇੱਕ ਗੁਰਸਿੱਖ ਲੜਕੀ ਦੇ ਨਾਲ ਮਿਲਵਾਵਾਂਗੇ ਜੋ ਕਿ Punjab Police ਦੇ ਵਿੱਚ ਡਿਊਟੀ ਕਰਦੀ ਹੈ ਤੇ ਡਿਊਟੀ ਦੇ ਦੌਰਾਨ ਵੀ ਇਹਨਾਂ ਨੇ ਆਪਣੇ ਸਿਰ ਦੇ ਉੱਤੇ ਦੁਮਾਲਾ ਸਜਾਇਆ ਹੁੰਦਾ ਹੈ। ਮੇਰੇ ਨਾਲ ਇਸ ਵਕਤ ਮੌਜੂਦ ਨੇ ਸਿਮਰਨਜੀਤ, ਜਿਹੜੇ ਕਿ ਜਲੰਧਰ ਰੂਰਲ ਦੇ ਵਿੱਚ ਐਜ਼ ਅ ਕਾਂਸਟੇਬਲ ਭਰਤੀ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇਹਨਾਂ ਦੀ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਆਪ ਮੁਹਾਰੇ ਮੂੰਹੋਂ ਬੋਲਦੀ ਪਈ ਹੈ ਕਿ ਸਿੱਖੀ ਦੇ ਨਾਲ ਇਹਨਾਂ ਨੂੰ ਕਿੰਨਾ ਕੁ ਪਿਆਰ ਹੈ। ਆਪਣੇ ਸਿਰ ਤੇ ਦੁਮਾਲਾ ਬੰਨ੍ਹ ਕੇ ਤਾਂ ਪਬਲਿਕ ਸਰਵਿਸ ਵੀ ਜਿਹੜੀ ਉਹ ਕਰ ਰਹੇ ਨੇ, public servant as a duty ਕਰ ਰਹੇ ਨੇ, ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਿਮਰਨ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਮੈਮ, ਤੁਸੀਂ ਅੱਜ ਇੱਥੇ ਆਏ ਹੋ।
ਤਾਂ ਫਤਿਹ ਬੁਲਾ ਦਿੰਦੇ ਹਾਂ ਪਹਿਲਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੁੰਦੀ ਸਿਮਰਨ ਜੀ, ਤੁਸੀਂ ਅੰਮ੍ਰਿਤ ਕਦੋਂ ਛਕਿਆ, ਗੁਰੂ ਵਾਲੇ ਕਦੋਂ ਬਣੇ?
ਮੈਮ, ਮੈਨੂੰ ਹੋ ਗਏ 6 ਕੁ ਸਾਲ ਹੋ ਗਏ ਨੇ। ਹਾਂਜੀ, ਉਦੋਂ ਮੈਂ ਪਲੱਸ 1 'ਚ ਪੜ੍ਹਦੀ ਸੀਗੀ ਤੇ ਉਦੋਂ ਅਨੰਦਪੁਰ ਸਾਹਿਬ ਗਏ ਸੀ ਤੇ ਉੱਥੇ ਛਕਿਆ ਸੀ ਜੀ।
ਤੇ ਚੇਟਕ ਕਿੱਦਾਂ ਲੱਗੀ ਮਨ 'ਚ? ਕਿਉਂਕਿ ਯੂਜੂਅਲੀ ਦੇਖਿਆ ਜਾਂਦਾ ਕਿ ਜਦੋਂ ਕੁੜੀਆਂ ਅੰਮ੍ਰਿਤ ਛਕਣ ਦੀ ਗੱਲ ਕਰਦੀਆਂ ਨੇ ਤਾਂ ਘਰ ਦੇ ਜਿਹੜੇ ਨੇ ਜ਼ਿਆਦਾਤਰ ਇਹ ਸੋਚਦੇ ਨੇ ਕਿ ਵੀ ਰਿਸ਼ਤਾ ਨਹੀਂ ਮਿਲਣਾ ਅੱਗੋਂ, ਹਨਾ? ਤਾਂ ਫਿਰ ਇਹ ਸਭ ਤੋਂ ਪਹਿਲਾਂ ਤਾਂ ਚੇਟਕ ਕਿਵੇਂ ਲੱਗੀ, ਫਿਰ ਘਰਦਿਆਂ ਵਾਲਾ ਸਵਾਲ ਹੈ।
ਮੈਮ, ਮੇਰੇ ਛੋਟਾ ਬ੍ਰਦਰ ਹੈ, ਜਿੱਦਾਂ ਨਾ ਅਸੀਂ ਤਿੰਨ ਸਿਸਟਰ ਹਾਂ, ਸਭ ਤੋਂ ਛੋਟਾ ਬ੍ਰਦਰ ਹੈ, ਉਹਨੂੰ ਬਹੁਤ ਚਾਅ ਸੀਗਾ ਕਿ ਮੈਂ ਅੰਮ੍ਰਿਤ ਛਕਣਾ ਆ। ਤੇ ਅਸੀਂ ਉੱਥੇ ਅਨੰਦਪੁਰ ਸਾਹਿਬ ਗਏ ਸੀ ਤੇ ਪਾਪਾ ਕਹਿੰਦੇ ਚਲੋ ਇਹਨੇ ਛਕਣਾ, ਤੁਸੀਂ ਵੀ ਛਕ ਲਓ। ਤੇ ਤੁਸੀਂ ਕਹਿ ਰਹੇ ਆ ਕਿ ਪਰਿਵਾਰ ਸੋਚਦਾ ਹੈ, ਬਟ ਸਾਡੀ ਫੈਮਿਲੀ 'ਚ ਇੱਦਾਂ ਦਾ ਕੁਝ ਨਹੀਂ ਹੈ, ਕਿਉਂਕਿ ਚਲੋ ਜੇ ਗੁਰਸਿੱਖ ਕੁੜੀਆਂ ਨੇ ਤਾਂ ਗੁਰਸਿੱਖ ਮੁੰਡੇ ਵੀ ਤਾਂ ਮਿਲ ਹੀ ਜਾਣਗੇ ਕਿਤੇ ਨਾ ਕਿਤੇ। ਹਾਂਜੀ।
ਤੇ ਫੈਮਿਲੀ ਦੇ ਵਿੱਚ ਤੁਹਾਡੇ ਕੌਣ ਕੌਣ ਹੈ, ਕਿੱਥੋਂ ਤੁਸੀਂ ਬੇਸਿਕਲੀ ਬਿਲੋਂਗ ਕਰਦੇ ਹੋ?
ਮੈਮ, ਅਸੀਂ ਵੈਸੇ ਸਾਡਾ ਖਿਲਚੀਆਂ ਲਾਗੇ ਪਿੰਡ ਹੈ ਰਮਾਣਾ ਚੱਕ, ਅਸੀਂ ਉੱਥੋਂ ਬਿਲੋਂਗ ਕਰਦੇ ਹਾਂ। ਇੱਥੇ ਗੁਰਦੁਆਰਾ ਖੱਸਣ ਪਿੰਡ ਹੈ, ਉੱਥੇ ਗੁਰਦੁਆਰਾ ਸਾਹਿਬ ਮੇਰੇ ਫਾਦਰ ਸਾਹਿਬ Granthi Singh ਦੀ ਡਿਊਟੀ ਕਰਦੇ ਆ, ਨਾਲ ਢਾਡੀ ਜਥਾ ਉਹਨਾਂ ਦਾ ਮਨਜੀਤ ਸਿੰਘ ਆਜ਼ਾਦ ਦੇ ਨਾਮ ਤੋਂ। ਤੇ ਮੰਮਾ ਆ, ਦੋ ਛੋਟੀਆਂ ਸਿਸਟਰ ਹੈ ਤੇ ਬ੍ਰਦਰ ਹੈ ਸਭ ਤੋਂ ਛੋਟਾ।
ਫੈਮਿਲੀ ਸਾਰੀ ਗੁਰਮਤਿ ਨੂੰ ਸਮਰਪਿਤ ਹੈ, ਤੁਹਾਡੇ ਫਾਦਰ ਸਾਹਿਬ ਗ੍ਰੰਥੀ ਸਾਹਿਬ ਨੇ, ਵਿੱਚ ਉਹਨਾਂ ਦਾ ਜਥਾ ਵੀ ਹੈ ਆਪਣਾ। ਤੇ ਤੁਹਾਡਾ ਇੱਧਰ ਪੁਲਿਸ ਵਾਲੀ ਸਾਈਡ ਰੁਝਾਨ ਜਿਹੜਾ ਉਹ ਕਿੱਦਾਂ ਪਿਆ? ਫਿਰ Punjab Police 'ਚ ਭਰਤੀ ਲਈ ਕਿਵੇਂ ਸੋਚਿਆ ਤੁਸੀਂ?
ਮੇਰੇ ਨਾ ਦਾ ਚਾਚੂ NCC ਜਾਂਦੇ ਸੀਗੇ, ਮੈਂ 7ਵੀਂ 8ਵੀਂ 'ਚ ਪੜ੍ਹਦੀ ਸੀ ਉਦੋਂ, ਤੇ ਉਹਨਾਂ ਦੀ ਯੂਨੀਫਾਰਮ ਪਾਈ ਦੇਖ ਕੇ ਇੱਕ ਹੁੰਦਾ ਨਾ ਬੱਚੇ ਨੂੰ ਚਾਅ ਹੁੰਦਾ ਹੈ, ਤੇ ਮੈਨੂੰ ਬਸ ਉਹ ਚੀਜ਼ ਹੀ ਸੀਗੀ ਤੇ ਉਹਦਾ ਕਰਕੇ ਫਿਰ ਮੈਂ ਜਿੱਦ ਕਰ ਲਈ ਕਿ ਇੱਕ ਵਾਰੀ ਹੈ ਨਾ ਵੀ 2022 'ਚ ਭਰਤੀ ਆਈ ਕਿ ਮੈਂ ਟਰਾਈ ਕਰਨਾ ਆ। ਪਹਿਲਾਂ ਤਾਂ ਚਲੋ ਸੀਗਾ ਵੀ ਰਿਲੇਟਿਵਸ ਕੁਝ ਹੁੰਦਾ ਨਾ ਕਿ ਨਹੀਂ ਹੈ ਨਾ ਵੀ ਰਹਿਣ ਦਿਓ ਕੁੜੀ ਨੂੰ, ਬਟ ਪਾਪਾ ਕਹਿੰਦੇ ਚੱਲ ਜੇ ਤੈਨੂੰ ਇੱਦਾਂ ਹੈ ਕਿ ਇੱਕ ਵਾਰੀ ਟਰਾਈ ਕਰ ਲੈ, ਵੀ ਤੂੰ ਇਹ ਨਾ ਕੱਲ੍ਹ ਨੂੰ ਕਹੇਂ ਕਿ ਮੈਨੂੰ ਕੋਸ਼ਿਸ਼ ਨਹੀਂ ਕਰਨ ਦਿੱਤੀ। ਬਸ ਫਿਰ ਚਲੋ ਉਹਨਾਂ ਨੇ ਮੌਕਾ ਦਿੱਤਾ ਤੇ ਮਹਾਰਾਜ ਦੀ ਮਿਹਰ ਹੋ ਗਈ ਤਾਂ ਆਪਾਂ ਹੁਣ ਭਰਤੀ ਹੋ ਗਏ ਜੀ।
ਤੇ ਜਦੋਂ ਪਹਿਲੀ ਵਾਰ ਯੂਨੀਫਾਰਮ ਪਾ ਕੇ ਦੁਮਾਲਾ ਸਜਾ ਕੇ ਆਪਣੇ ਘਰਦਿਆਂ ਸਾਹਮਣੇ ਖੜੇ ਹੋਏ ਸੀ ਤਾਂ ਪੇਰੈਂਟਸ ਦੇ ਜਾਂ ਫੈਮਿਲੀ ਦਾ ਉਸ ਵਕਤ ਕਿੱਦਾਂ ਦਾ ਰਿਐਕਸ਼ਨ ਸੀਗਾ?
ਮੈਮ, ਬਹੁਤ ਵਧੀਆ ਸੀ, ਕਿਉਂਕਿ ਮਤਲਬ ਸਾਡੀ ਫੈਮਿਲੀ 'ਚ ਮੈਂ ਫਸਟ ਹਾਂ। ਮਤਲਬ ਮੇਰੇ ਦਾਦਾ ਜੀ ਚਲੋ ਆਰਮੀ ਜੌਬ ਕਰਦੇ ਸੀਗੇ, ਉਸ ਤੋਂ ਬਾਅਦ ਸਾਡੀ ਫੈਮਿਲੀ 'ਚ ਕੋਈ ਨਹੀਂ ਐਦਾਂ ਨਾ ਕਿਸੇ ਵੀ ਆਰਮਡ ਫੋਰਸ ਵਿੱਚ, ਮੈਂ ਪਹਿਲੀ ਸੀਗੀ ਤੇ ਉਹ ਚੀਜ਼ ਸਭ ਤੋਂ ਵਧੀਆ ਸੀ ਸਾਡੀ ਫੈਮਿਲੀ ਨੂੰ ਕਿ ਮਤਲਬ ਕੋਈ ਇੱਕ ਗਵਰਨਮੈਂਟ ਜੌਬ ਲਈ ਨਾ ਸਿਲੈਕਟਡ ਹੋ ਗਿਆ ਜੀ। ਹਾਂਜੀ।
ਤੇ ਮਤਲਬ ਫੈਮਿਲੀ ਦਾ ਰੁਝਾਨ ਰਿਹਾ ਤੁਹਾਡੇ ਵੱਲ, ਪੂਰਾ ਸਪੋਰਟ ਰਿਹਾ? ਕਿਉਂਕਿ ਬੜੀ ਵਾਰੀ ਹੁੰਦਾ ਹੈ ਕਿ ਕ੍ਰਿਟਿਸਿਜ਼ਮ ਜਿਹੜਾ ਖਾਸ ਤੌਰ ਦੇ ਉੱਤੇ ਦੇਖਣ ਨੂੰ ਮਿਲਦਾ ਪਰਿਵਾਰਾਂ ਦੇ ਵਿੱਚ ਕਿ ਗੁਰਸਿੱਖ ਪਰਿਵਾਰ ਦੀ ਕੁੜੀ ਹੈ, Punjab Police 'ਚ ਜਾ ਰਹੀ ਹੈ, ਮਤਲਬ ਰਿਸ਼ਤੇਦਾਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਵੀ ਤੁਹਾਡਾ ਫੈਮਿਲੀ ਸਪੋਰਟ ਕਿੱਦਾਂ ਦਾ ਰਿਹਾ?
ਮੈਮ, ਫੈਮਿਲੀ ਸਪੋਰਟ ਤਾਂ ਬਹੁਤ ਵਧੀਆ ਰਿਹਾ। ਜਿੱਦਾਂ ਨਾ ਸਵੇਰੇ 6 ਵਜੇ ਅਸੀਂ ਇੱਥੇ ਆਧੀ ਖੂਹੀ ਦੇ ਲਾਗੇ ਰਹਿੰਦੇ ਸੀ। ਤੁਸੀਂ ਦੇਖੋ, ਸਵੇਰੇ 6 ਵਜੇ ਮੈਂ ਕਾਂਜਲੀ ਦੇ ਲਾਗੇ ਜਿਹੜੀ ਪੁਲਿਸ ਲਾਈਨ ਹੈ ਨਾ ਆਪਣੀ, ਉੱਥੇ ਜਾਣਾ ਅਤੇ ਕੋਈ ਰੋਕ ਟੋਕ ਨਹੀਂ ਕਿਸੇ ਪਾਸਿਓਂ ਨਹੀਂ ਕਿ ਮਤਲਬ ਤੂੰ ਜਿੱਥੇ ਜਾਣਾ ਆ ਪ੍ਰੈਕਟਿਸ ਲਈ ਤੂੰ ਕਰ, ਜੇ ਤੈਨੂੰ ਐਗਜ਼ਾਮ ਲਈ ਟਿਊਸ਼ਨ ਦੀ ਲੋੜ ਆ ਤੂੰ ਉਹ ਵੀ ਕਰ, ਵੀ ਸਾਡੀ ਫੁੱਲ ਸਪੋਰਟ ਹੈ, ਵੀ ਕੱਲ੍ਹ ਨੂੰ ਕੁਛ ਮਤਲਬ ਬੱਚਾ ਨਾ ਇਹ ਸੋਚੇ ਕਿ ਮੈਂ ਰਹਿ ਗਿਆ ਇਸੇ ਚੀਜ਼ ਤੋਂ। ਅਤੇ ਫੈਮਿਲੀ ਵੱਲੋਂ ਤਾਂ ਕਦੀ ਕੋਈ ਪ੍ਰੋਬਲਮ ਨਹੀਂ ਆਈ ਜੀ। ਹੁਣ ਵੀ ਪੂਰਾ ਫੁੱਲ ਫੁੱਲ ਸਪੋਰਟ ਹੁੰਦਾ ਹੈ। ਕਿਤੇ ਸਵੇਰੇ ਤੜਕੇ ਡਿਊਟੀ ਹੈ, ਫਾਦਰ ਸਾਹਿਬ ਚਲੋ Granthi Singh ਦੀ ਡਿਊਟੀ ਕਰਦੇ, ਤੁਹਾਨੂੰ ਪਤਾ ਉਹਨਾਂ ਨੇ ਖੁਦ ਵੀ ਛੇਤੀ ਉੱਠਣਾ ਹੁੰਦਾ, ਬਟ ਉਸ ਦੇ ਬਾਵਜੂਦ ਉਹ ਵਿੱਚੋਂ ਟਾਈਮ ਕੱਢ ਕੇ ਮੈਨੂੰ ਲੈ ਕੇ ਆਉਣਾ, ਕਈ ਵੇਲੇ ਛੱਡ ਕੇ ਆਉਣਾ ਪੈਂਦਾ ਆ। ਪੂਰਾ ਸਪੋਰਟ ਹੈ ਜੀ ਫੈਮਿਲੀ ਵੱਲੋਂ ਤਾਂ।
ਡੇਲੀ ਰੂਟੀਨ ਤੁਹਾਡਾ ਕਿਹੋ ਜਿਹਾ ਰਹਿੰਦਾ ਹੈ? ਉੱਠ ਕੇ ਕਿੰਨੇ ਵਜੇ ਤੁਸੀਂ ਇਸ਼ਨਾਨ ਕਰਦੇ ਹੋ, ਪਾਠ ਸਿਮਰਨ ਕਰਦੇ ਹੋ, ਕਿਵੇਂ? ਮਤਲਬ ਤੁਹਾਡਾ ਤਾਂ ਨਾਮ ਹੀ ਖੁਦ ਸਿਮਰਨ ਹੈ ਤੇ ਤੁਹਾਨੂੰ ਤੇ ਵੈਸੇ ਵੀ ਤੁਸੀਂ ਸਿਮਰਨ ਕਰਦੇ ਹੀ ਹੋਵੋਗੇ, ਹਨਾ? ਤੇ ਕਿੰਨਾ ਕੁ ਸਮਾਂ ਜਿਹੜਾ ਤੁਸੀਂ ਆਪਣੇ ਆਪ ਨੂੰ ਦੇ ਪਾਉਂਦੇ ਹੋ? ਕਿਉਂਕਿ ਇਹ ਦੇਖਿਆ ਜਾਂਦਾ ਕਿ ਜਦੋਂ ਅਸੀਂ ਸਿਰ ਤੇ ਦੁਮਾਲਾ ਸਜਾ ਲੈਂਦੇ ਹਾਂ ਤਾਂ ਬਾਣੀ ਜਿਹੜੀ ਆ ਸਾਡੇ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਬਣ ਜਾਂਦੀ ਹੈ ਕਿ ਅਸੀਂ ਬਾਣੀ ਪੜ੍ਹੀਏ ਤੇ ਉੱਤੇ ਅਮਲ ਕਰੀਏ।
ਮੈਮ, ਇੱਦਾਂ ਹੈ ਕਿ ਚਲੋ ਸਵੇਰੇ ਆਪਾਂ 5 ਹੈ ਨਾ, 5:30 ਉੱਠ ਜਾਣਾ ਹੁੰਦਾ ਹੈ, ਇਸ਼ਨਾਨ ਵਗੈਰਾ ਕਰਕੇ ਆਪਣਾ ਪਾਠ ਸਿਮਰਨ ਕਰਨਾ ਹੈ, ਫਿਰ ਉਸ ਤੋਂ ਬਾਅਦ ਆਪਣੀ ਯੂਨੀਫਾਰਮ ਪਾ ਕੇ ਤਿਆਰ ਹੋ ਜਾਣਾ। ਇੱਥੇ ਆਉਂਦੇ ਆਉਂਦੇ 9:30 ਹੋ ਹੀ ਜਾਂਦੇ ਆ ਨਾ। ਫਿਰ ਇੱਥੋਂ ਚਲੋ ਹੁਣ ਤਾਂ ਚਲੋ ਆਫਿਸ ਦਾ ਇਹ ਚੀਜ਼ ਆ ਕਿ 5 ਵਜੇ ਛੁੱਟੀ ਹੋ ਜਾਂਦੀ ਆ। ਫਿਰ ਇਹ ਹੈ ਕਿ ਪ੍ਰੋਪਰ ਟਾਈਮਿੰਗ ਆ, ਮਤਲਬ ਇੱਥੇ ਟਾਈਮ ਮਿਲ ਜਾਂਦਾ ਆ। ਹਾਲੇ ਥਾਣੇ 'ਚ ਡਿਊਟੀ ਦੇ ਟਾਈਮ ਥੋੜ੍ਹਾ ਪ੍ਰੋਬਲਮ ਆ ਜਾਂਦੀ ਸੀ, ਚਲੋ ਉਸ ਟਾਈਮ ਚਲੋ ਹੈੱਡਫੋਨ 'ਤੇ ਆਪਾਂ ਨਾ ਸੁਣ ਲਈਦਾ ਆ, ਕਿਤੇ ਨਾਈਟ ਡਿਊਟੀ ਲੱਗ ਗਈ, ਬਟ ਇੱਥੇ ਚਲੋ ਹੁਣ ਪੂਰਾ ਟਾਈਮ ਮਿਲ ਜਾਂਦਾ ਆ।
ਸਿਰ ਤੇ ਦੁਮਾਲਾ ਸਜਾਉਣ ਨੂੰ ਕਿੰਨਾ ਕੁ ਟਾਈਮ ਲੱਗਦਾ ਤੁਹਾਨੂੰ?
ਕਈ ਵੇਲੇ ਤਾਂ ਚਲੋ ਜਦੋਂ ਨਹੀਂ ਸੈੱਟ ਆਉਂਦਾ ਨਾ, ਕਈ ਵੇਲੇ ਅੱਧਾ ਅੱਧਾ ਘੰਟਾ ਲੱਗ ਜਾਂਦਾ ਆ, ਕਈ ਵੇਲੇ 10-15 ਮਿੰਟ ਹੋ ਜਾਂਦੇ ਆ ਹੈ ਨਾ। ਕਈ ਵੇਲੇ ਹੁੰਦਾ ਮੰਮਾ ਨਹੀਂ ਮੇਰੇ ਤੋਂ ਨਹੀਂ ਹੁੰਦਾ ਪਿਆ ਹੈਗਾ, ਅਤੇ ਉਸ ਟਾਈਮ ਥੋੜ੍ਹਾ ਟਾਈਮ ਲੱਗ ਜਾਂਦਾ, ਬਟ ਕਈ ਵਾਰੀ ਤਾਂ ਬਿਲਕੁਲ ਮਤਲਬ ਨਾ ਅੱਜ ਤਾਂ 7-8 ਮਿੰਟ ਲੱਗੇ ਨੇ, ਅੱਜ ਤਾਂ ਬਹੁਤ ਜਲਦੀ ਹੋ ਗਿਆ।
ਅੱਛਾ, ਇਕੱਲੀ ਵਰਦੀ ਪਾ ਕੇ ਜ਼ਿਆਦਾ ਸਕੂਨ ਮਿਲਦਾ ਹੈ ਕਿ ਜਦੋਂ ਸਿਰ ਤੇ ਦੁਮਾਲਾ ਵੀ ਸੱਜ ਜਾਂਦਾ ਉਦੋਂ ਮਨ ਨੂੰ ਜ਼ਿਆਦਾ ਸਕੂਨ ਮਿਲਦਾ ਹੈ?
ਮੈਮ, ਇੱਕ ਨਾ ਇੱਕ ਚੀਜ਼ ਹੈ ਵੀ ਆਪਾਂ ਯੂਨੀਫਾਰਮ ਤਾਂ ਚਲੋ ਸਾਰੇ ਪਾਉਂਦੇ ਆ, ਬਟ ਨਾਲ ਦਸਤਾਰ ਹੈ ਨਾ, ਉਹ ਕੰਪਲੀਮੈਂਟਸ ਮਿਲਦੇ ਨੇ ਦੂਜਿਆਂ ਤੋਂ ਜਾਂ ਖੁਦ ਨੂੰ ਇੱਕ ਅਲੱਗ ਪਹਿਚਾਣ ਹੈ। ਹੁਣ ਅਸੀਂ ਕਾਫੀ ਸਾਰੇ ਜਾਣੇ ਖੜ੍ਹੇ ਹੋਈਏ ਤਾਂ ਇੱਕ ਪਰਸਨੈਲਿਟੀ ਅਲੱਗ ਦਿਖਦੀ ਹੈ, ਤਾਂ ਉਹਦੇ ਨਾਲ ਫਿਰ ਉਹ ਜ਼ਿਆਦਾ ਪ੍ਰਭਾਵ ਪੈਂਦਾ ਹੈ, ਜਿੱਦਾਂ ਅਲੱਗ ਉਹ ਜ਼ਿਆਦਾ ਅਲੱਗ ਖੁਸ਼ੀ ਮਿਲਦੀ ਹੈ।
ਮਤਲਬ ਜਦੋਂ ਤੁਹਾਡੀ ਡਿਊਟੀ ਲੱਗਦੀ ਹੈ ਤੇ ਲੋਕ ਤੁਹਾਨੂੰ ਦੁਮਾਲਾ ਦੇ ਕਰਕੇ, ਜਦੋਂ ਤੁਹਾਨੂੰ ਲੋਕ ਦੁਮਾਲੇ ਕਰਕੇ ਕੰਪਲੀਮੈਂਟਸ ਦਿੰਦੇ, ਤੁਹਾਨੂੰ ਕਿੱਦਾਂ ਦਾ ਲੱਗਦਾ, ਫੀਲ ਹੁੰਦਾ?
ਹਾਂਜੀ ਮੈਮ, ਬਹੁਤ ਵਧੀਆ ਫੀਲ ਹੁੰਦਾ ਹੈ। ਫਿਰ ਖੁਦ ਲਈ ਇੱਕ ਰਿਸਪੈਕਟ ਹੁੰਦੀ ਹੈ ਨਾ ਆਪਣੇ ਮਨ, ਸੈਲਫ ਰਿਸਪੈਕਟ ਮੈਮ ਉਹ ਵੱਧ ਜਾਂਦੀ ਆ ਆਪਣੇ ਖੁਦ ਦੇ ਅੰਦਰ ਜਿਹੜੀ ਆ ਉਹ ਚੀਜ਼, ਮਤਲਬ ਬਹੁਤ ਅੱਛਾ ਫੀਲ ਹੁੰਦਾ ਮੈਨੂੰ।
ਫਿਰ ਮਤਲਬ ਬੰਦਾ ਸ਼ੀਸ਼ੇ ਮੂਹਰੇ ਖੜ੍ਹ ਕੇ ਜਦੋਂ ਦੁਮਾਲਾ ਸਜਾਉਂਦਾ ਤਾਂ ਫਿਰ ਮਨ ਦੇ ਵਿੱਚ ਇਹ ਹੁੰਦਾ ਕਿ ਇਸ ਕਰਕੇ ਮੇਰੀ ਹੋਰ ਵੀ ਜ਼ਿਆਦਾ ਇੱਜ਼ਤ ਹੈ ਤੇ ਮੈਂ ਇਹਨੂੰ ਤਾਂ ਉਮਰ ਸੰਭਾਲ ਕੇ ਰੱਖਣਾ। ਤੇ ਹੁਣ ਕਦੀ ਘਰਦਿਆਂ ਨੇ ਰਿਸ਼ਤੇ ਦੀ ਗੱਲ ਗੁੱਲ ਕੀਤੀ ਤੁਹਾਡੇ?
ਨਹੀਂ ਮੈਮ, ਹਾਲੇ ਮੈਂ 22 ਸਾਲ ਦੀ ਹਾਂ ਜੀ।
ਬਹੁਤ ਛੋਟੇ ਹੋ।
ਜੇ ਕੋਈ ਕਰਦਾ ਵੀ ਹੈ ਤਾਂ ਮੇਰੇ ਫਾਦਰ ਸਾਹਿਬ ਕਹਿੰਦੇ ਨਹੀਂ ਹਾਲੇ 3-4 ਸਾਲ ਤਾਂ ਨਹੀਂ, ਵੀ ਕੁੜੀ ਸਾਡੀ ਕਹਿੰਦੀ ਆ ਵੀ ਮੈਂ ਅੱਗੇ ਟਰਾਈ ਕਰਨਾ ਹੈ ਕਿਤੇ, ਹੈ ਨਾ। ਪਾਪਾ ਹੁਣ ਉਹਨਾਂ ਵੱਲੋਂ ਤਾਂ ਕਦੇ ਕੋਈ ਇੱਦਾਂ ਦਾ ਪ੍ਰੈਸ਼ਰ ਨਹੀਂ ਰਿਹਾ। ਜੇਕਰ ਕੋਈ ਗੱਲ ਕਰਦਾ ਹੈ ਤਾਂ ਪਾਪਾ ਸਾਫ਼ ਕਹਿੰਦੇ ਵੀ ਨਹੀਂ ਹਾਲੇ ਨਹੀਂ, ਅਸੀਂ ਨਹੀਂ ਹਾਲੇ ਇੱਦਾਂ ਦਾ ਕੁਝ ਵੀ ਸੋਚਿਆ ਹੈਗਾ।
ਅੱਛਾ, ਕੁੜੀਆਂ ਤਾਂ ਸੈਲਫ ਡਿਫੈਂਸ ਬੜੀ ਜ਼ਰੂਰੀ ਹੈ ਕੁੜੀਆਂ ਦੇ ਵਾਸਤੇ, ਉਹਦੇ ਲਈ ਤੁਸੀਂ ਖਾਸ ਕੀ ਕਰਦੇ ਹੋ? ਵੈਸੇ ਤਾਂ ਤੁਸੀਂ Punjab Police 'ਚੋਂ ਪਤਾ ਹੀ ਹੁੰਦਾ ਕਿ ਕਿਵੇਂ ਸੈਲਫ ਡਿਫੈਂਸ ਕਰਨੀ ਹੈ, ਪਰ ਫਿਰ ਵੀ ਮਤਲਬ ਬੜੀ ਵਾਰੀ ਲੋਕ ਟਰੋਲ ਕਰਦੇ ਨੇ, ਬੜੀ ਵਾਰੀ ਤੁਹਾਨੂੰ ਬੜੀਆਂ ਨੈਗੇਟਿਵ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ, ਤਾਂ ਉਹਦੇ ਲਈ ਤੁਸੀਂ ਆਪਣੇ ਆਪ ਨੂੰ ਕਿਵੇਂ ਬਿਲਡ ਅਪ ਕੀਤਾ ਹੋਇਆ? ਕਿਉਂਕਿ ਮੈਨੂੰ ਲੱਗਦਾ ਹੈ ਕਿ ਸਰੀਰਕ ਤਾਕਤ ਨਾਲੋਂ ਜ਼ਿਆਦਾ ਜ਼ਰੂਰੀ ਹੈ ਮਨ ਦੀ ਤਾਕਤ।
ਹਾਂਜੀ, ਮਾਨਸਿਕ ਤਾਕਤ ਮੈਮ, ਫੋਰ ਐਗਜ਼ਾਮਪਲ ਜਿਵੇਂ ਹੁਣ ਮੈਂ ਨਾ ਇਹ ਲੋਗੋ ਲਾ ਰੱਖਿਆ ਹੈ ਤੇ ਕੁਝ ਲੋਕ ਕਹਿ ਦਿੰਦੇ ਨੇ ਕਿ ਯਾਰ ਇਹ ਨਾ ਮਤਲਬ ਦਸਤਾਰ ਤੇ ਨਾ ਯੂਜ਼ ਕਰ, ਖੰਡਾ ਲਾਓ, ਤੁਹਾਨੂੰ ਪਤਾ ਕੁਝ ਹੁੰਦੇ ਨੇ ਨਾ। ਬਟ ਉਹ ਚੀਜ਼ ਮੇਰੇ ਫਾਦਰ ਸਾਹਿਬ ਕਹਿੰਦੇ ਨੇ ਕਿ ਕੋਈ ਬੋਲਦਾ ਹੈ ਬੋਲੀ ਜਾਵੇ, ਸਹਿਣਸ਼ੀਲਤਾ ਇੱਕ ਹੁੰਦਾ ਆ ਵੀ ਆਪਣੇ ਮਨ 'ਚ ਰੱਖੋ ਵੀ ਕੋਈ ਗੱਲ ਨਹੀਂ ਬੋਲਦਾ, ਕਿਉਂਕਿ ਮੈਨੂੰ ਪਤਾ ਵੀ ਮੇਰੀ ਯੂਨੀਫਾਰਮ ਦਾ ਹਿੱਸਾ ਆ, ਮੈਂ ਉਸ ਨਾਤੇ ਪਹਿਨ ਰਹੀ ਹਾਂ, ਨਾ ਤਾਂ ਮੈਂ ਕਿਸੇ ਚੀਜ਼ ਨੂੰ ਕ੍ਰਿਟੀਸਾਈਜ਼ ਕਰਨ ਦੇ ਲਈ, ਨਾ ਤਾਂ ਮੈਂ ਕੁਝ ਅਲੱਗ ਸੋਚ ਕੇ, ਮੈਂ ਤਾਂ ਆਪਣੀ ਯੂਨੀਫਾਰਮ ਦਾ ਪਾਰਟ ਸਮਝ ਕੇ ਆਪਣੀ ਯੂਨੀਫਾਰਮ ਪਾਉਂਦੀ ਹਾਂ। ਕਾਫੀ ਲੋਕ ਕਹਿ ਦਿੰਦੇ ਵੀ ਦਸਤਾਰ ਸਜਾਈ ਹੈ, ਯੂਨੀਫਾਰਮ ਹੈ ਨਾ, ਵੀ ਇੱਦਾਂ ਨਹੀਂ ਹੈ ਨਾ, ਕਾਫੀ ਵਾਰੀ ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ ਨੇ। ਬਟ ਨਹੀਂ, ਮੈਂ ਅੱਜ ਤੱਕ ਕਦੀ ਨਾ ਤਾਂ ਉਹਨਾਂ ਨਾਲ ਬਹਿਸਬਾਜ਼ੀ ਕਰਨ ਦਾ ਕੋਈ ਫਾਇਦਾ ਨਹੀਂ ਹੈ, ਤੁਹਾਨੂੰ ਵੀ ਪਤਾ ਹੈ ਵੀ ਵਿਹਲੇ ਲੋਕ ਨੇ, ਸੋਸ਼ਲ ਮੀਡੀਆ ਤੇ ਬੋਲਣਾ ਉਹਨਾਂ ਦੀ ਆਦਤ ਬਣ ਚੁੱਕੀ ਹੈ, ਬਟ ਮੈਂ ਕਦੀ ਇਹਨਾਂ ਚੀਜ਼ਾਂ ਨੂੰ ਅਹਿਮੀਅਤ ਨਹੀਂ ਦਿੰਦੀ ਜੀ।
ਸੋਸ਼ਲ ਮੀਡੀਆ ਦਾ ਬੜਾ ਟ੍ਰੈਂਡ ਹੈ ਰੀਲਾਂ ਵਗੈਰਾ ਦਾ, ਅੱਜ ਕੱਲ੍ਹ ਦੇਖਣ ਨੂੰ ਮਿਲ ਰਿਹਾ ਕਿ Punjab Police ਦੀਆਂ ਵੀ ਜਿਹੜੀਆਂ ਕਨਸਟੇਬਲਸ ਨੇ ਜਾਂ ਜਿਹੜੇ ਮੁੰਡੇ ਵੀ ਨੇ, ਜ਼ਿਆਦਾਤਰ ਰੀਲਾਂ ਪਾਉਂਦੇ ਪਏ। ਤੁਹਾਡਾ ਹੈ ਸ਼ੌਂਕ ਕੋਈ ਰੀਲਾਂ ਲੈ ਕੇ?
ਮੈਂ ਪਾਉਂਦੀ ਹਾਂ, ਮੇਰੇ ਫਾਦਰ ਸਾਹਿਬ ਅੱਗੇ ਹੱਸ ਪੈਂਦੇ ਨੇ, ਕਹਿੰਦੇ ਕਿ ਮਤਲਬ ਇੱਕ ਦਿਨ ਨਾ ਮੈਂ ਇੱਦਾਂ ਹੀ ਬੱਸ 'ਚ ਬੈਠੀ ਸੀ, ਛੋਟੀ ਬੱਚੀ ਸੀ ਕੋਈ ਪਿੱਛੇ ਮੇਰੇ ਲੈ ਕੇ ਆਂਟੀ ਖੜੇ ਹੋਏ ਸੀਗੇ, ਤੇ ਮੈਂ ਇੱਦਾਂ ਨਾ ਰੀਲ ਬਣਾ ਲਈ, ਉਹਨੂੰ ਵਿੱਚ ਲੈ ਆਂਦਾ ਨਾ, ਜਿਹੜੀ ਕਹਿੰਦੇ ਤੂੰ ਆਹ ਕਿੱਥੋਂ ਬਣਾ ਲਈ? ਮੈਂ ਕਿਹਾ ਬੱਸ 'ਚ ਬੈਠੀ। ਕਹਿੰਦੇ ਕਿਤੇ ਤਾਂ ਫੋਨ ਛੱਡ ਦਿਆ ਕਰ ਤੂੰ।
ਮਤਲਬ ਰੀਲਾਂ ਦਾ ਸ਼ੌਂਕ ਕਿਤੇ ਨਾ ਕਿਤੇ ਤੁਹਾਨੂੰ ਵੀ ਹੈ, ਹਨਾ? ਤੇ ਇਹ ਪੁੱਛਣਾ ਚਾਹਾਂਗੀ ਕਿ ਬੜੀ ਵਾਰੀ ਅਕਸਰ ਇਹ ਦੇਖਿਆ ਗਿਆ ਕਿ ਜਦੋਂ ਵੀ ਕੋਈ ਐਗਜ਼ਾਮਸ ਹੁੰਦੇ ਨੇ, ਸਰਕਾਰੀ ਐਗਜ਼ਾਮ ਹੁੰਦੇ ਨੇ ਜਾਂ ਫਿਰ ਜਦੋਂ ਟ੍ਰੇਨਿੰਗ ਹੁੰਦੀ ਹੈ, ਬੜੀ ਵਾਰੀ ਦੇਖਿਆ ਗਿਆ ਕਿ ਜਿਹੜੇ ਸਿੱਖ ਨੌਜਵਾਨ ਨੇ, ਮੁੰਡੇ ਕੁੜੀਆਂ, ਉਹਨਾਂ ਦੀਆਂ ਕਈ ਵਾਰੀ ਦੁਮਾਲੇ ਉਹਨਾਂ ਦੇ ਲਵਾਏ ਜਾਂਦੇ ਨੇ, ਕੜੇ ਕਕਾਰ ਲਵਾਏ ਜਾਂਦੇ ਨੇ ਨਾ, ਤੇ ਉਹ ਤੁਹਾਨੂੰ ਕਦੀ ਕੋਈ ਇਹੋ ਜਿਹੀ ਚੀਜ਼ ਫੇਸ ਕਰਨੀ ਪਈ ਅੱਜ ਤੱਕ?
ਨਹੀਂ ਮੈਮ, ਆਪਾਂ ਜਾਨ ਖੇਲਾਂ ਬੇਸਿਕ ਟ੍ਰੇਨਿੰਗ ਕੀਤੀ ਹੈ, ਉੱਥੇ ਵੀ ਸਿਰਫ ਇੱਦਾਂ ਸੀਗਾ ਕਿ ਬਾਕੀਆਂ ਨੂੰ ਜ਼ਰੂਰ ਕਹਿ ਦਿੰਦੇ ਸੀ ਕਿ ਕੜੇ ਵਗੈਰਾ ਕਿਸੇ ਦੇ ਲੱਗ ਜੂਗਾ ਨਾ, ਬਟ ਸਾਨੂੰ ਕਦੇ ਕਿਸੇ ਨੇ ਨਾ ਦਸਤਾਰ ਤੋਂ ਨਾ ਕੜੇ ਤੋਂ। ਉਸ ਤੋਂ ਬਾਅਦ ਕਮਾਂਡੋ ਕੋਰਸ ਇੱਕ ਹੈ ਨਾ ਕੰਪਲਸਰੀ ਹੈ, ਉੱਥੇ ਮੈਮ ਕਦੀ ਕਿਸੇ ਨੇ ਨਹੀਂ ਇਹ ਚੀਜ਼ ਕਹੀ ਸਾਨੂੰ। ਮਤਲਬ ਉਹ ਕਹਿ ਦਿੰਦੇ ਸੀ ਕਿ ਜਿਨ੍ਹਾਂ ਨੇ ਤਾਂ ਅੰਮ੍ਰਿਤ ਛਕਿਆ ਆ ਉਹਨਾਂ ਦੀ ਕੋਈ ਗੱਲ ਨਹੀਂ, ਬਾਕੀਆਂ ਨੂੰ ਜ਼ਰੂਰ ਕਹਿ ਦਿੰਦੇ ਸੀ ਕਿ ਤੁਸੀਂ ਕੜੇ ਵਗੈਰਾ ਨਾ ਪਾਓ, ਕੁਛ ਹੋਰ ਨਾ, ਉਹਨਾਂ ਨੂੰ ਜ਼ਰੂਰ ਕਹਿੰਦੇ ਸੀਗੇ।
ਪਰ ਹੁਣ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ Punjab Police ਦੇ ਵਿੱਚ ਡਿਊਟੀ ਕਰਦਿਆਂ ਨੂੰ, ਤੇ ਕੋਈ ਔਕੜ ਕਦੇ ਆਈ ਹੈ ਤੁਹਾਨੂੰ?
ਮੈਮ, ਮੈਨੂੰ ਕਰੀਬ 2.5 ਸਾਲ ਹੋ ਗਏ ਆ ਤੇ ਮੈਨੂੰ ਅੱਜ ਤੱਕ ਤਾਂ ਕੋਈ ਇੱਦਾਂ ਦੀ ਮੁਸ਼ਕਿਲ ਨਹੀਂ ਆਈ, ਮਤਲਬ ਉਲਟਾ ਰਿਸਪੈਕਟ ਜ਼ਿਆਦਾ ਮਿਲਦੀ ਹੈ ਆਫੀਸਰਸ ਤੋਂ ਵੀ, ਆਪਣੇ ਨਾਲ ਦੇ ਕੋਲੀਗਸ ਤੋਂ, ਸੋ ਕਦੀ ਇੱਦਾਂ ਦੀ ਪ੍ਰੋਬਲਮ ਤਾਂ ਨਹੀਂ ਆਈ ਜੀ।
ਬਹੁਤ ਸਾਰੀਆਂ ਲੜਕੀਆਂ ਅੱਜ ਦੀ ਇਹ ਵੀਡੀਓ ਵੀ ਦੇਖ ਰਹੀਆਂ ਹੋਣਗੀਆਂ, ਕੀ ਤੁਹਾਡੇ ਵੱਲੋਂ ਖਾਸ ਤੌਰ ਦੇ ਉੱਪਰ ਸੁਨੇਹਾ ਹੈ?
ਮੈਮ, ਇਹੀ ਚੀਜ਼ ਹੈ ਕਿ ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਚਾਹ ਹੈ ਤਾਂ ਉਸਦੇ ਲਈ ਪੂਰੀ ਕੋਸ਼ਿਸ਼ ਕਰੋ, ਇੱਕ ਵਾਰੀ ਟਰਾਈ ਜ਼ਰੂਰ ਕਰੋ, ਕਦੇ ਵੀ ਇਹ ਨਾ ਸੋਚੋ ਕਿ ਮੈਂ ਕੁਝ ਕਰ ਨਹੀਂ ਸਕਦਾ, ਕਿਉਂਕਿ ਪਤਾ ਨਹੀਂ ਕੁਦਰਤ ਨੇ ਤੁਹਾਡੇ ਬਾਰੇ ਕੀ ਸੋਚ ਰੱਖਿਆ ਹੋਵੇ। ਹੁਣ ਮੈਨੂੰ ਇੱਛਾ ਸੀ ਤਾਂ ਮੈਂ ਉਸ ਚੀਜ਼ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਮੈਨੂੰ ਇਹ ਸੀਗਾ ਕਿ ਜੇ ਮੈਂ ਇਸ ਵਾਰੀ ਨਾ ਹੋ ਸਹੀ ਪਾਈ ਹੈ ਨਾ, ਵੀ ਇਸ ਵਾਰੀ ਨਾ ਭਰਤੀ ਹੋ ਪਾਈ ਤਾਂ ਕੋਈ ਗੱਲ ਨਹੀਂ, ਫਿਰ ਮੈਂ ਛੱਡ ਦੂੰਗੀ, ਬਟ ਇੱਕ ਵਾਰੀ ਟਰਾਈ ਜ਼ਰੂਰ ਕਰੋ, ਆਪਣੇ ਸੁਪਨਿਆਂ ਨੂੰ ਕਦੀ ਮਰਨ ਨਾ ਦਿਓ, ਕਿਉਂਕਿ ਜਿਹੜੀ ਚੀਜ਼ ਤੁਸੀਂ ਆਪਣੇ ਮਨ ਨਾਲ ਕਰਦੇ ਹੋ ਨਾ, ਉਸ 'ਤੇ ਚਾਹੇ ਤੁਹਾਨੂੰ ਜਿੰਨੀਆਂ ਮਰਜ਼ੀ ਔਕੜਾਂ ਆ ਜਾਣ, ਤੁਸੀਂ ਉਸ ਚੀਜ਼ ਨੂੰ ਪੂਰਾ ਜ਼ਰੂਰ ਕਰੋਗੇ।
ਡਿਊਟੀ ਕਰੋ ਜਾਂ ਕੁਝ ਵੀ ਕਰੋ, ਉਹ ਚੀਜ਼ ਤੁਹਾਨੂੰ ਪਤਾ ਹੁੰਦਾ ਕਿ ਮੈਂ ਖੁਦ ਚੁਣੀ ਹੈ। ਜਦੋਂ ਤੁਸੀਂ ਕਿਸੇ ਪ੍ਰੈਸ਼ਰ ਵਿੱਚ ਕਿਸੇ ਚੀਜ਼ ਨੂੰ ਅਪਣਾਉਂਦੇ ਹੋ ਨਾ, ਤਾਂ ਉੱਥੇ ਤੁਹਾਨੂੰ ਇਹ ਹੋ ਜਾਂਦਾ ਹੈ ਕਿ ਯਾਰ ਛੱਡ ਪਰਾਂ, ਵੀ ਹੁਣ ਨਹੀਂ ਹੋਣਾ ਹੈਗਾ। ਆਪਣੇ ਸੁਪਨਿਆਂ ਨੂੰ ਜ਼ਰੂਰ ਇੱਕ ਮੌਕਾ ਦਿਓ।
ਤੁਸੀਂ ਜਿਵੇਂ ਸੁਪਨਾ ਵੇਖਿਆ ਸੀ ਕਿ ਮੈਂ Punjab Police ਦੇ ਵਿੱਚ ਭਰਤੀ ਹੋਣਾ, ਤੁਸੀਂ ਭਰਤੀ ਹੋ ਗਏ। ਹੁਣ ਸਿਮਰਨਜੀਤ ਦਾ ਅਗਲਾ ਸੁਪਨਾ ਕੀ ਹੈ, ਕੀ ਟਾਰਗੇਟ ਹੈ? ਕਿਉਂਕਿ ਪਹਿਲਾ ਟਾਰਗੇਟ ਫਸਟ ਕਲਿੱਕ 'ਚ ਹੀ ਤੁਸੀਂ ਅਚੀਵ ਕੀਤਾ, ਹੁਣ ਅਗਲਾ ਟਾਰਗੇਟ ਕੀ ਹੈ?
ਅਗਲਾ ਟਾਰਗੇਟ ਮੈਮ, ਮੇਰਾ ਇਰਾਦਾ ਹੈ ਕਿ ਹੁਣ ਕਿਸੇ ਹੋਰ ਵੀ ਮਤਲਬ ਆਪਾਂ ਹਾਇਰ ਪੋਸਟ ਲਈ ਅਪਲਾਈ ਜ਼ਰੂਰ ਕਰਾਂਗੇ ਇੱਕ ਵਾਰੀ, ਠੀਕ ਹੈ। ਜੇ ਤਾਂ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਚਲੋ ਇਹ ਤਾਂ ਵੱਟ ਤੇ ਹੈਗੀ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਸਿਮਰਨਜੀਤ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਹ ਤੁਹਾਨੂੰ ਦੱਸ ਦਈਏ Punjab Police ਦੇ ਵਿੱਚ ਪਿਛਲੇ 2.5 ਸਾਲ ਤੋਂ ਡਿਊਟੀ ਨਿਭਾ ਰਹੇ ਨੇ ਤੇ ਨਾਲ ਦੀ ਨਾਲ ਆਪਣੀ ਸਿੱਖੀ ਨੂੰ ਵੀ ਜੀ ਜਾਨ ਦੇ ਨਾਲ ਪਿਆਰ ਕਰਦੇ ਨੇ। ਜਿੰਨਾ ਪਿਆਰ ਯੂਨੀਫਾਰਮ ਨੂੰ ਕਰਦੇ ਨੇ, ਉਦੋਂ ਕਿਤੇ ਵੱਧ ਪਿਆਰ ਆਪਣੇ ਦੁਮਾਲੇ ਨੂੰ ਕਰਦੇ ਨੇ। ਕੇਸਕੀ ਸਿਰ ਤੇ ਸਜਾ ਕੇ, ਦੁਮਾਲਾ ਸਜਾ ਕੇ ਇਹ ਡਿਊਟੀ ਕਰਦੇ ਨੇ ਤੇ ਇਹਨਾਂ ਦਾ ਕਹਿਣਾ ਕਿ ਇਹ ਸਿਰ ਦਾ ਤਾਜ ਹੈ, ਇਸ ਦੇ ਨਾਲ ਰਿਸਪੈਕਟ ਜਿਹੜੀ ਹੈ ਉਹ ਹੋਰ ਵੀ ਦੁੱਗਣੀ ਚੌਗਣੀ ਇਹਨਾਂ ਨੂੰ ਮਿਲਦੀ ਹੈ। ਫਿਲਹਾਲ ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।